ਪਿੱਟਦੇ ਆ ਕਿ ਸਰਕਾਰ ਪਹੁੰਚੀ ਨਹੀਂ, ਸਰਕਾਰ ਸਿਰਫ ਚੁਟਕਲਿਆਂ ਤੇ ਲੱਗੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਤਸਵੀਰਾਂ ਮੈਂ ਤੁਹਾਨੂੰ ਅੱਜ 6 ਅਕਤੂਬਰ ਨੂੰ ਦਿਖਾ ਰਿਹਾ ਹਾਂਗਾ ਬੰਡਾਲਾ ਪਿੰਡ ਦੇ ਕੋਲ ਜੋ ਸਤਲੁਜ ਵਹਿੰਦਾ ਹੈ। ਸੋ ਸਤਲੁਜ ਦੇ ਵਿੱਚ ਪਾਣੀ ਅੱਜ ਫੇਰ ਵੱਧ ਚੁੱਕਿਆ ਹੈ। ਪਾਣੀ ਦੇ ਵਹਾਅ ਨੇ ਦੁਬਾਰੇ ਜ਼ਮੀਨਾਂ ਫੇਰ ਭਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਦੁਬਾਰਾ ਜਿਹੜੇ ਬੰਨ੍ਹ ਬੰਨ੍ਹੇ ਸੀ, ਉਹ ਦੁਬਾਰਾ ਫੇਰ ਟੁੱਟ ਚੁੱਕੇ ਨੇ। ਇੱਕ ਆਸ ਸੀ ਕਿ ਕਣਕ ਬੀਜ ਲੈਣਗੇ ਇਹ ਲੋਕ, ਪਰ ਉਹ ਆਸ ਵੀ ਮੈਨੂੰ ਲੱਗਦਾ ਇੱਕ ਖਤਮ ਹੁੰਦੀ ਜਾਪਦੀ ਹੈ ਕਿ ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ ਜੇ ਆਹੀ ਹਾਲਾਤ ਰਹੇ। ਤੁਸੀਂ ਆਹ ਸਾਹਮਣੇ ਪਾਣੀ ਵਗਦਾ ਦੇਖ ਰਹੇ ਹੋ, ਮੇਰੇ ਖੜ੍ਹੇ ਖੜ੍ਹੇ ਆਹ 5-7 ਕਿੱਲੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਭਰ ਗਏ। ਉਹ ਬੰਨ੍ਹ ਦੇ ਪਰਲੇ ਪਾਸੇ ਦਰਿਆ ਹੈ, ਪਰ ਦਰਿਆ ਨੇ ਦੁਬਾਰਾ ਫੇਰ ਇੰਨੀ ਤੇਜ਼ੀ ਫੜ ਲਈ ਹੈ ਕਿ ਜਿਹੜੀਆਂ ਜ਼ਮੀਨਾਂ ਬਿਲਕੁਲ ਸੁੱਕ ਗਈਆਂ ਸੀ, ਜਿਹੜੀਆਂ ਜ਼ਮੀਨਾਂ ਵਾਹੁਣਯੋਗ ਹੋ ਗਈਆਂ ਸੀ, ਉਹਨਾਂ ਦੇ ਵਿੱਚ ਦੁਬਾਰਾ ਫੇਰ ਬੜੀ ਤੇਜ਼ੀ ਦੇ ਨਾਲ ਅੱਜ 6 ਅਕਤੂਬਰ ਹੋ ਗਈ ਹੈ ਸੰਗਤ ਜੀ। 6 ਅਕਤੂਬਰ ਨੂੰ ਫੇਰ ਦੁਬਾਰਾ ਪਾਣੀ ਸਤਲੁਜ ਦੇ ਵਿੱਚ ਚੜ੍ਹ ਗਿਆ ਹੈ। ਇਹਨਾਂ ਲੋਕਾਂ ਨੂੰ ਇੱਕ ਆਸ ਬੱਝੀ ਸੀ ਕਿ ਸ਼ਾਇਦ ਸਾਲੋ ਸਾਡੀਆਂ ਜਿਹੜੀਆਂ ਝੋਨੇ ਨੇ, ਜੀਰੀਆਂ ਨੇ, ਉਹ ਖਰਾਬ ਹੋ ਗਈਆਂ ਪਾਣੀ ਦੇ ਨਾਲ, ਸ਼ਾਇਦ ਅਸੀਂ ਆਪਣੀਆਂ ਜਿਹੜੀਆਂ ਕਣਕਾਂ ਨੇ ਉਹ ਬੀਜ ਪਾਵਾਂਗੇ। ਪਰ ਮੈਨੂੰ ਨਹੀਂ ਲੱਗਦਾ, ਅੱਜ 6 ਅਕਤੂਬਰ ਹੋ ਗਈ, ਮੈਨੂੰ ਨਹੀਂ ਲੱਗਦਾ ਕਿ ਜੇ ਆਹੀ ਹਾਲਾਤ ਬਣੇ ਰਹੇ, ਸਰਕਾਰ ਸੁੱਤੀ ਰਹੀ, ਸਰਕਾਰ ਨੇ ਕੋਈ ਬੰਨ੍ਹਾਂ ਦਾ ਇੰਤਜ਼ਾਮ ਨਾ ਕੀਤਾ, ਮੈਨੂੰ ਨਹੀਂ ਲੱਗਦਾ ਇਹ ਵਿਚਾਰੇ ਲੋਕ ਆਪਣੀਆਂ ਕਣਕਾਂ ਬੀਜ ਸਕਣਗੇ। ਆਹ ਦੇਖ ਸਕਦੇ ਹੋ, ਮੇਰੇ ਖੜ੍ਹੇ ਖੜ੍ਹੇ 5-7 ਕਿੱਲੇ ਮਿੰਟਾਂ ਦੇ ਵਿੱਚ ਹੀ ਸੰਗਤ ਜੀ ਭਰ ਚੁੱਕੇ ਨੇ। ਸ਼ੇਅਰ ਕਰੀ ਚੱਲਿਓ ਤਾਂ ਜੋ ਮੇਰੀ ਆਵਾਜ਼ ਸਰਕਾਰ ਤੱਕ ਪਹੁੰਚ ਸਕੇ। ਅੱਜ 6 ਅਕਤੂਬਰ ਹੋ ਚੁੱਕੀ ਹੈ। 6 ਅਕਤੂਬਰ ਦੇ 1:15 ਵੱਜ ਗਿਆ ਤੇ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਸਾਹਮਣੇ ਖੇਤ ਨੇ ਤੇ ਮੇਰੇ ਇਹ ਬੰਨ੍ਹ ਦੇ ਪਰਲੇ ਪਾਸੇ ਸਤਲੁਜ ਹੈ ਤੇ ਆ ਮੇਰੇ ਦੇਖਦੇ ਦੇਖਦੇ ਹੁਣ ਪਾਣੀ ਆ ਪਹੀ ਤੇ ਚੜ੍ਹ ਗਿਆ ਤੇ ਆ 5 ਕਿੱਲੇ ਮੇਰੇ ਦੇਖਦੇ ਦੇਖਦੇ ਭਰ ਚੁੱਕੇ ਨੇ। ਸੋ ਵਹਾਅ ਤੁਸੀਂ ਦੇਖ ਲਓ ਵੀ ਕਿੰਨੀ ਤੇਜ਼ੀ ਹੈ। ਆ ਪਾਣੀ ਦੇਖ ਸਕਦੇ ਹੋ, ਇਹ ਖੇਤਾਂ ਦੇ ਵਿੱਚ ਦੀ ਦੁਬਾਰਾ ਫੇਰ ਵਗ ਰਿਹਾ ਹੈ। ਫੇਰ ਕਿਤੇ ਉਹੀ ਹਾਲਾਤ ਨਾ ਬਣ ਜਾਣ, ਸਰਕਾਰ ਕਿਤੇ ਸੁੱਤੀ ਨਾ ਰਹਿ ਜੇ, ਕਿਤੇ ਫੇਰ ਉਹੀ ਹਾਲਾਤਾਂ ਦੇ ਨਾਲ ਦੁਬਾਰਾ ਘਰਾਂ ਤੱਕ ਪਾਣੀ ਪਹੁੰਚੇ। ਪਤਾ ਨਹੀਂ ਇਹ ਪਾਣੀ ਆਇਆ ਮੀਂਹ ਦਾ ਜਾਂ ਜਾਣ ਬੁੱਝ ਕੇ ਪੰਜਾਬ ਦੇ ਕਿਸਾਨਾਂ ਨੂੰ ਸਤਾਇਆ ਜਾ ਰਿਹਾ, ਡੋਬਿਆ ਜਾ ਰਿਹਾ ਇਹਨਾਂ ਦੀਆਂ ਜ਼ਮੀਨਾਂ ਦੱਬਣ ਦੇ ਲਈ, ਇਹ ਹਲੇ ਤੱਕ ਸਮਝ ਨਹੀਂ ਆਇਆ। ਚਲੋ ਵਾਹਿਗੁਰੂ ਦੇਖਦਾ, ਪਰ ਪੰਜਾਬ ਕੁਦਰਤ ਕਹਿਰ ਕਮਾ ਰਹੀ ਹੈ, ਇਹਨੂੰ ਰੋਕੋ, ਇਹਨੂੰ ਸਹੀ ਕਰੋ। ਹਾਂ, ਜੇ ਸਰਕਾਰ ਕਰ ਰਹੀ ਹੈ ਤੇ ਫਿਰ ਉਹ ਤੇ ਸਾਡਾ ਕੋਈ ਜ਼ੋਰ ਨਹੀਂ ਚੱਲਦਾ। ਸਰਕਾਰ, ਲੋਕਾਂ ਨੇ ਦੇਖਣਾ ਕਿ ਕਿਹੜੀ ਸਰਕਾਰ ਨੇ ਕਿੰਨੇ ਜ਼ੁਲਮ ਕੀਤੇ ਹੈ, ਕਿਹਨੂੰ ਅਸੀਂ ਵੋਟਾਂ ਪਾਉਣੀਆਂ ਨੇ, ਕਿਹਨੂੰ ਅਸੀਂ ਚੁਣਨਾ ਹੈ, ਉਹ ਲੋਕਾਂ ਦੇ ਹੱਸ ਵੱਸ ਦੀ ਗੱਲ ਹੈ। ਪਰ ਤਸਵੀਰਾਂ ਮੈਂ ਗਰਾਊਂਡ ਪੱਧਰ ਤੋਂ ਤੁਹਾਨੂੰ ਸਤਲੁਜ ਦਰਿਆ ਦੀਆਂ ਦਿਖਾ ਰਿਹਾ ਬਡਾਲਾ ਪਿੰਡ ਤੋਂ। ਬਡਾਲਾ ਪਿੰਡ ਦੇ ਵਿੱਚ ਅਸੀਂ ਸੜਕਾਂ ਦੇ ਆਲੇ ਦੁਆਲੇ ਮਿੱਟੀ ਪਾਉਣ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਚੱਲ ਰਹੀਆਂ ਨੇ। ਪਰ ਆਹ ਦੇਖ ਸਕਦੇ ਹੋ, ਦੁਬਾਰਾ ਪਾਣੀ ਦਾ ਪੱਧਰ ਫੇਰ ਵੱਧ ਚੁੱਕਿਆ ਹੈ, ਫੇਰ ਖੇਤਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੰਗਤ ਜੀ। ਫੇਰ ਆ ਖੇਤ ਨੇ ਜਿਹੜੇ ਇਕਸਾਰ ਕਰ ਦਿੱਤੇ ਨੇ ਪਾਣੀ ਨੇ।
ਆਪਣੇ ਵਹਿੰਦੇ ਵਹਿੰਦੇ, ਆਪਣੇ ਦੇਖਦੇ ਦੇਖਦੇ ਦੇਖ ਸਕਦੇ ਹੋ ਤੁਸੀਂ। ਆਹ ਅਗਲਾ ਖੇਤ ਵੀ ਹੁਣ ਭਰ ਜਾਣਾ, ਇੰਨੀ ਤੇਜ਼ੀ ਦੇ ਨਾਲ ਪਾਣੀ ਆ ਰਿਹਾ ਹੈ। ਵਾਹਿਗੁਰੂ ਸੁੱਖ ਰੱਖੇ, ਪ੍ਰਮਾਤਮਾ ਸੁੱਖ ਰੱਖੇ, ਇਹਨਾਂ ਲੋਕਾਂ ਦੀ ਜਿਉਂ ਜ਼ਿੰਦਗੀ ਬਖਸ਼ੇ, ਜਿਹੜੇ ਵਿਚਾਰੇ ਆਪਣੀ ਕਣਕ ਤੱਕ ਇੱਕ ਆਸ ਰੱਖੇ ਸੀ ਅਸੀਂ ਕਣਕ ਬੀਜਾਂਗੇ, ਪਰ ਆਹ ਹਾਲਾਤਾਂ ਦੇ ਹਿਸਾਬ ਨਾਲ ਇਹਨਾਂ ਦੀ ਕਣਕ ਵੀ ਨਹੀਂ ਬੀਜੀ ਜਾਣੀ। ਸ਼ੇਅਰ ਜ਼ਰੂਰ ਕਰਿਓ, ਸਰਕਾਰ ਤੱਕ ਪਹੁੰਚੇ। ਸਰਕਾਰ ਨੇ ਹੁਣ ਨੂੰ ਇਹ ਬੰਨ੍ਹ ਬੰਨ੍ਹਣੇ ਸੀ, ਸਰਕਾਰ ਨੇ ਇਹਨਾਂ ਲੋਕਾਂ ਤੱਕ ਪਹੁੰਚ ਕਰਨੀ ਸੀ, ਤਾਂ ਪਿੱਟਦੇ ਆ ਕਿ ਸਰਕਾਰ ਪਹੁੰਚੀ ਨਹੀਂ। ਸਰਕਾਰ ਸਿਰਫ ਚੁਟਕਲਿਆਂ ਤੇ ਲੱਗੀ ਹੋਈ ਹੈ।